ਅੱਜ ਆਪਾਂ ਚੇਤਾ ਸਿੰਘ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਹਾਂ, ਕਿਹੜਾ ਉਹਨਾਂ ਟਾਈਮਾਂ 'ਚ ਗੁਰੂ ਮਹਾਰਾਜ ਦੇ ਟਾਈਮ 'ਚ ਭਾਈ ਮੱਲਾ ਅਖਾੜਾ ਰਚਿਆ। ਉਹਨਾਂ ਟਾਈਮਾਂ 'ਚ ਗੁਰੂ ਸਾਹਿਬ ਆਪ ਮੱਲਾਂ ਦੇ ਅਖਾੜੇ ਰਚਾ ਕੇ ਖੇਡਾਂ ਕਰਾਉਂਦੇ, ਖੇਡਾਂ ਵੀ ਕਰਾਉਂਦੇ ਤੇ ਉਹ ਭਾਈ ਸਾਰੇ ਉਪਦੇਸ਼ ਸੀ ਗੁਰੂ ਦਾ ਵੀ ਭਾਈ ਨਸ਼ੇ ਪੱਤੇ ਤੋਂ ਬਚੋਗੇ ਤਾਂ ਜੇ ਤੁਸੀਂ ਖਾੜਿਆਂ 'ਚ ਆਓਗੇ। ਖਾੜਿਆਂ 'ਚ ਵੀ ਉਹ ਆਊਗਾ ਜੋ ਭਾਈ ਹਰੇਕ ਆ ਆਪਦੇ ਕਰਨੀ ਕਥਨੀ 'ਚ ਪੂਰਾ ਹੋਊਗਾ। ਇਸ ਕਰਕੇ ਮੈਂ ਚੇਤਾ ਸਿੰਘ ਦੀ ਪਹਿਲੀ ਯਾਦ ਕਿਹੜੇ ਪਰਿਵਾਰ ਮਨਾ ਰਹੇ ਆ, ਸਮੁੱਚਾ ਕਲੱਬ, ਮੈਂ ਸਾਰੀਆਂ ਸੰਗਤਾਂ ਦਾ ਤੇ ਸਮੁੱਚੇ ਕਲੱਬ ਦਾ, ਸਾਡੇ ਹਲਕਾ ਇੰਚਾਰਜ ਸਾਹਿਬ ਬੈਠੇ ਆ, ਜਿੰਨੇ ਵੀ ਤੁਸੀਂ ਬੈਠੇ ਹੋ ਭਾਈ, ਮੈਂ ਸਭ ਦਾ ਧੰਨਵਾਦ ਵੀ ਕਰਦਾ। ਦੂਜਾ ਬੇਨਤੀ ਕਰਦਾ ਵੀ ਨਸ਼ਾ ਬੜਾ ਭੈੜਾ ਆਪਣੇ ਪੰਜਾਬ 'ਚ ਵੜ ਗਿਆ। ਤੁਸੀਂ ਕਿਹੜੇ ਨੌਜਵਾਨ ਬੱਚੇ ਹੋ, ਤੁਸੀਂ ਭਾਈ ਆਪਣਾ ਕਿਹੜਾ ਭਵਿੱਖ ਹੋ, ਤੁਹਾਡੇ ਤੇ ਪੰਜਾਬ ਚੱਲਣਾ। ਦੂਜਾ ਹੈ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ Talwandi Sabo ਨੂੰ ਗੁਰੂ ਕੀ ਕਾਸ਼ੀ ਬਣਾਇਆ। ਤੁਸੀਂ ਗੁਰੂ ਦੀ ਕਾਸ਼ੀ ਦੇ ਵਸਨੀਕ ਹੋ। ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਨੂੰ ਕਿਹੜੇ ਦੂਰੋਂ ਨੇੜਿਓਂ ਪਿੰਡਾਂ ਵਾਲੇ ਆ, ਉਹ ਦੇਖਣ ਵੀ ਅਸੀਂ ਯਾਰ ਉੱਥੇ ਮੱਲਾਂ ਦਾ ਅਖਾੜਾ ਦੇਖਣ ਗਏ ਤੇ ਉਹ ਪੂਰੇ ਜੱਟਾ ਜੂਟ ਤੇ ਤਿਆਰ ਬਰ ਤਿਆਰ, ਨਸ਼ੇ ਤੋਂ ਰਹਿਤ। ਤਾਂ ਭਾਈ ਕਿਹੜਾ ਦਸਵੇਂ ਪਾਤਸ਼ਾਹ ਨੇ ਆਪਣੇ ਤੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਆ। ਕਿਹੜਾ ਤਖਤ ਸਾਹਿਬ ਆ, ਤਖਤ ਸ੍ਰੀ ਦਮਦਮਾ ਸਾਹਿਬ, ਚੌਥਾ ਤਖਤ, ਆਪਣੇ ਤੇ ਮਹਾਰਾਜ ਨੇ ਕਿਰਪਾ ਕੀਤੀ ਆ। ਉਹਨਾਂ ਟਾਈਮਾਂ 'ਚ ਕਦੋਂ ਕਿਹਾ, ਡੱਲਿਆ ਦੇਖ ਭਾਈ ਕਣਕਾਂ ਖੜੀਆਂ, ਡੱਲਿਆ ਦੇਖ ਅੰਬ। ਕਹਿੰਦਾ ਮਹਾਰਾਜ ਕਣਕਾਂ ਨਹੀਂ, ਇਹ ਤਾਂ ਕਾਹੀ ਆ। ਕਹਿੰਦਾ ਡੱਲਿਆ ਦੇਖ ਅੰਬ ਖੜੇ। ਕਹਿੰਦਾ ਮਹਾਰਾਜ ਇਹ ਤਾਂ ਆ ਆਕਨ। ਉਹਨਾਂ ਟਾਈਮਾਂ ਤੇ ਮਹਾਰਾਜ ਦਾ ਕਹਿੰਦੇ ਡੱਲਿਆ ਭਾਈ ਜੇ ਤੂੰ ਹੁਣ ਕਹਿੰਦਾ ਤੈਨੂੰ ਹੁਣੀ ਦਿਖਾ ਦੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ, ਦਮਦਮਾ ਸਾਰਿਆਂ ਨੂੰ ਵਧਾਈ ਦਿੰਦਾ। ਤੁਸੀਂ ਆਪਣਾ ਵਿਰਸਾ ਸੰਭਾਲ ਕੇ ਰੱਖਣਾ ਤੇ ਨਸ਼ੇ ਤੋਂ ਦੂਰ ਰਹਿਣਾ ਤੇ ਚੇਤਾ ਸਿੰਘ ਦੀ ਯਾਦ ਨੂੰ ਕਿਹੜਾ ਪਰਿਵਾਰ ਮਨਾ ਰਿਹਾ ਤੇ ਸਮੁੱਚਾ ਕਲੱਬ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਰਦਾਰ ਚੇਤਾ ਸਿੰਘ ਜੀ ਸਿੱਧੂ ਸਾਹਿਬ ਦੀ ਯਾਦ ਵਿੱਚ ਜੋ ਉਹਨਾਂ ਨੇ, ਉਹਨਾਂ ਦੇ ਬੇਟੇ ਨੇ ਤੇ ਰਿਸ਼ਤੇਦਾਰਾਂ ਨੇ ਰਲ ਕੇ ਇਹ ਕਬੱਡੀ ਲੀਗ ਦਾ ਇੱਕ ਦਿਨ ਦਾ ਇਹ ਟੂਰਨਾਮੈਂਟ ਕਰਾਇਆਗਾ। ਇੱਥੇ ਆਏ ਹੋਏ ਦੂਰੋਂ ਨੇੜਿਓਂ ਟੀਮਾਂ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਤੇ ਤਲਵੰਡੀ ਸਾਬੋ ਦੇ ਜਿਹੜੇ ਅਕਾਲੀ ਦਲ ਦੇ, ਕਾਂਗਰਸ ਦੇ ਸਾਰੇ ਹੀ ਲੀਡਰ ਸਾਹਿਬਾਨ ਤੇ ਜਿਨ੍ਹਾਂ ਨੇ ਇਹਨੂੰ ਆਯੋਜਿਤ ਕੀਤਾਗਾ, ਸਾਰਿਆਂ ਨੂੰ ਫ- ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹਰਦੀਪ ਜੀ ਖੜੇ ਨੇ ਇੱਥੇ, ਕੋਚ ਸਾਹਿਬ, ਆ ਨਿੰਦੀ ਹੋਰੀ ਜਿਹੜੇ ਕਮੈਂਟੇਟਰ ਨੇਗੇ। ਮੈਨੂੰ ਲੱਗਦਾ ਸੋਲਾਂ ਸਤਾਰਾਂ ਸਾਲ ਮੈਨੂੰ ਹੋ ਗਏ ਤੇ ਇਹਨਾਂ ਨੂੰ ਇੰਨਾ ਕੁ ਟਾਈਮ ਹੀ ਇਹਨਾਂ ਨੂੰ ਹੋ ਗਿਆ, ਤੇ ਹੌਲੀ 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 ਕਰਦੇ ਜਿੱਥੇ ਮੈਂ ਸਮਝਦਾ ਦਸ ਕੁ ਸਾਲ ਪਹਿਲਾਂ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤੇ ਆਪਣੀ ਪੰਜਾਬੀ ਮਾਂ ਖੇਡ ਕਬੱਡੀ ਨੂੰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਗਏ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਉਦੋਂ ਇੱਕ ਇੱਕ ਬੱਚੇ ਨੂੰ ਪ੍ਰੇਰਿਤ ਕੀਤਾ ਸੀਗਾ, ਕਿਉਂਕਿ ਜਦੋਂ ਵੱਡੇ ਪਰਦੇ ਤੇ ਆਪਾਂ ਦੇਖਦੇ ਆਂਗੇ ਤੇ ਆਪਦੇ ਜਿਹੜੇ ਹੀਰੋ ਨੇਗੇ ਆਪਣੇ ਕਬੱਡੀ ਦੇ, ਉਹ ਜਦੋਂ ਐਡੇ ਵੱਡੇ ਸਟੇਜ ਤੇ ਖੇਡਦੇ ਨੇ ਤੇ ਆਪਣੇ ਆਪ ਜਿਹੜੇ ਛੋਟੇ ਬੱਚੇ ਨੇਗੇ, ਜਿਹੜੇ ਜਿਨ੍ਹਾਂ ਨੂੰ ਜਿਵੇਂ ਸਾਰਿਆਂ ਨੇ ਕਿਹਾ ਕਿ ਸਰਦਾਰ ਚੇਤਾ ਸਿੰਘ ਬਹੁਤ ਤਨਦੇਹੀ ਨਾਲ ਆਪਦਾ ਟਾਈਮ ਕੱਢ ਕੇ, ਪੈਸੇ ਲਾ ਕੇ ਜਿਨ੍ਹਾਂ ਨੂੰ ਟ੍ਰੇਨਿੰਗ ਦਿੰਦੇ ਸੀਗੇ, ਉਹ ਜਿਹੜੇ ਬੱਚੇ ਨੇਗੇ ਉਹ ਬੜੇ ਪ੍ਰਭਾਵਿਤ ਹੁੰਦੇ ਨੇਗੇ। ਪਰ ਪਿਛਲੇ ਅੱਠ ਸਾਲਾਂ 'ਚ ਜੋ ਕੀਤਾ ਕਰਾਇਆ ਅਕਾਲੀ ਦਲ ਦਾ, ਉਹ ਸਾਰਾ ਖੂਹ ਖਾਤੇ ਪਾਤਾ ਆ ਦੋ ਸਰਕਾਰਾਂ ਨੇ। ਸੋ ਮੈਂ ਤਾਂ ਸਮਝਦਾ ਇਹਦੇ ਵਿੱਚ ਦੇਖੋ ਕੋਈ ਸਿਆਸਤ ਨਹੀਂ ਹੈ, ਮੈਂ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ, ਫੈਕਟ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਹੈਗੀ ਤੇ ਕਬੱਡੀ ਮਾਂ ਖੇਡ ਨੂੰ ਜਮਾ ਸਿਖਰਾਂ ਤੇ ਲੈ ਕੇ ਜਾਂਦੇ ਆਂਗੇ ਆਪਾਂ। ਸੋ ਇਹ ਸਿਆਸੀ ਗੱਲਬਾਤ ਮੈਂ ਸਮਝਦਾ ਨਾ ਕਰਦੇ ਹੋਏ ਆਪਾਂ ਸਾਰੀਆਂ ਹੀ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਮੈਂ ਬੇਨਤੀ ਵੀ ਕਰਦਾਂਗਾ ਕਿ ਆਪਾਂ ਗੱਲਾਂ ਤਾਂ ਬਹੁਤ ਕਰਦੇ ਆਂਗੇ ਵੀ ਨਸ਼ਾ ਆਪਾਂ ਛੁਡਾਤਾ ਜੀ, ਯੁੱਧ ਨਸ਼ੇ ਵਿਰੁੱਧ, ਪਰ ਕੋਈ ਗਰਾਊਂਡ ਲੈਵਲ ਤੇ ਜੇ ਆਪਾਂ ਕੰਮ ਕਰਨਾਗਾ ਤੇ ਉੱਥੇ ਆ ਕੇ ਅਸੀਂ ਹਮੇਸ਼ਾ ਤੁਹਾਡੇ ਨਾਲ ਚੱਲਾਂਗੇ। ਤੇ ਮੈਂ ਤਾਂ ਸਮਝਦਾਂਗਾ ਕਿ ਸਰਦਾਰ ਚੇਤਾ ਸਿੰਘ ਦੀ ਯਾਦ ਵਿੱਚ ਜੇ ਇੱਥੇ ਨਗਰ ਪੰਚਾਇਤ ਦੇ ਪ੍ਰਧਾਨ ਸਾਹਿਬ ਵੀ ਇੱਥੇ ਬੈਠੇ ਨੇ ਤੇ ਕਾਂਗਰਸ ਪਾਰਟੀ ਦੇ ਆਗੂ ਵੀ ਇੱਥੇ ਬੈਠੇ ਨੇ, ਤੇ ਜੇ ਉਹਨਾਂ ਦੀ ਯਾਦ ਵਿੱਚ ਆਪਾਂ ਇੱਕ ਗਰਾਊਂਡ ਆਪਾਂ ਡੈਡੀਕੇਟ ਕਰ ਦਈਏ ਚੇਤਾ ਸਿੰਘ ਜੀ ਦੀ ਯਾਦ ਨੂੰ, ਜਿੱਥੇ ਹੁਣ ਇਹ ਕਰਾਇਆ ਜਾ ਰਿਹਾ ਹੈਗਾ, ਤੇ ਹਰਜੀਤ ਜੀ ਚੱਲ ਗਿਆ, ਤੇ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਕਦਮ ਉਸ ਪਾਸੇ ਆਪਾਂ ਚੱਕਾਂਗੇ ਵੀ ਵਾਕਈ ਆਪਾਂ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਹੈਗਾ ਉਹਨੂੰ ਆਪਾਂ ਕਾਬਿਲ ਤੇ ਕਾਮਯਾਬ ਸਮਝਾਂਗੇ। ਸੋ ਮੈਂ ਬਾਹਲਾ ਟਾਈਮ ਨਹੀਂ ਲੈਂਦਾ, ਸਾਰਿਆਂ ਨੂੰ ਇੱਕ ਵਾਰੀ ਫੇਰ ਮੈਂ ਵਧਾਈ ਦਿੰਦਾਗਾ, ਸਤਿੰਦਰ ਨੂੰ, ਸਾਰੀ ਟੀਮ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਰਗੀ ਸਰਦਾਰ ਚੇਤਾ ਸਿੰਘ ਜੀ ਕਬੱਡੀ ਕਲੱਬ ਦੇ ਸਮੂਹ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਤੇ ਹੋਰ ਸਟੇਜ ਤੇ ਸੁਸ਼ੋਭਿਤ ਸਾਰੇ ਮੁਅੱਜ਼ਜ਼ ਵਿਅਕਤੀਆਂ ਦਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਇੱਥੇ ਸੱਦਾ ਦਿੱਤਾ ਤੇ ਬਹੁਤ ਵਧੀਆ ਉਪਰਾਲਾ ਕੀਤਾ ਕਬੱਡੀ ਕੱਪ ਦੇ ਲਈ। ਇਹ ਅੱਜ ਕੱਲ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈਗਾ, ਸਾਰਿਆਂ ਨੂੰ ਆਪਾਂ ਨੂੰ ਪਤਾ ਹੈ, ਪੰਜਾਬ ਸਰਕਾਰ ਵੱਲੋਂ ਵੀ ਨਸ਼ਾ ਮੁਹਿੰਮ ਵਿਰੁੱਧ ਛੇੜੀ ਹੋਈ ਹੈ, ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਜਿਹਦੇ ਤਹਿਤ ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਆਪਾਂ ਬਿਜ਼ੀ ਰੱਖ ਕੇ, ਗੇਮਾਂ ਵਾਲੇ ਪਾਸੇ ਪਾ ਕੇ ਤੇ ਉਹਨਾਂ ਦਾ ਨਸ਼ੇ ਤੋਂ ਧਿਆਨ ਜਿਹੜਾ ਹੈਗਾ ਹਟਾਈਏ, ਤਾਂ ਕਿ ਉਹ ਆਪਣੀ ਇੱਕ ਸਵਸਥ ਪੰਜਾਬ ਔਰ ਰੰਗਲੇ ਪੰਜਾਬ ਦੀ ਜਿਹੜੀ ਹੈਗੀ ਹੈ ਸਥਾਪਨਾ ਕਰ ਸਕਣ, ਜਿਹਦੇ ਤਹਿਤ ਸਰਦਾਰ ਚੇਤਾ ਸਿੰਘ ਜੀ ਦੇ ਬੇਟੇ ਸਤਵਿੰਦਰ ਸਿੰਘ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਨਾਲ ਸਾਰੇ ਕਲੱਬ ਦੇ ਮੈਂਬਰ ਸਾਹਿਬਾਨ ਹੈ, ਉਹਨਾਂ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ। ਇਹ ਇਸ ਚੀਜ਼ ਦੀ ਮੈਨੂੰ ਦੇਖੋ ਇੱਕ ਗੱਲ ਦੀ ਖੁਸ਼ੀ ਹੈ ਵੀ ਸਮੂਹ ਲੋਕ ਜਿਹੜੇ ਹੈਗੇ ਆ ਹੁਣ ਪੰਜਾਬ ਦੇ ਸਮੂਹ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਤੇ ਹੋਰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ ਗਏ ਆ ਯੁੱਧ ਨਸ਼ਾ ਵਿਰੁੱਧ ਕਰਨ ਲਈ, ਜਿਹਦੀ ਝਲਕ ਜਿਹੜੀ ਹੈਗੀ ਅੱਜ ਸਾਹਮਣੇ ਦਿਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਸਰਦਾਰ ਚੇਤਾ ਸਿੰਘ ਜੀ ਨੂੰ ਜਿੰਨਾ ਕੁ ਮੈਂ ਜਾਣਦਾ ਸੀ, ਮੈਂ ਜਦੋਂ ਇੱਥੇ ਜੁਆਇਨ ਕੀਤਾ ਤਾਂ ਮੇਰੇ ਕੋਲ ਉਹ ਦੂਜੇ ਤੀਜੇ ਦਿਨ ਆਏ ਸੀ ਤੇ ਇੰਨੇ ਕੁ ਨਿੱਘੇ ਸੁਭਾਅ ਦੇ ਇਨਸਾਨ ਸੀ। ਉਹਨਾਂ ਨੇ ਮੈਨੂੰ ਦੱਸਿਆ ਵੀ ਮੈਂ ਇੱਥੇ ਇੱਕ ਬੱਚਿਆਂ ਨੂੰ ਜਿਹੜਾ ਹੈਗਾ ਗਰਾਊਂਡ ਦੇ ਵਿੱਚ ਖੇਡਾਂ ਕਰਾਉਣਾ ਹੈ। ਮੈਨੂੰ ਬਹੁਤ ਵਧੀਆ ਲੱਗਿਆ ਤੇ ਉਹਨਾਂ ਦੀ ਕਦੀ ਕੋਈ ਕੰਮ, ਮਤਲਬ ਇਹ ਨਹੀਂ ਕੋਈ ਕੰਮ ਲੈ ਕੇ ਆਏ ਹੋਣ, ਹਮੇਸ਼ਾ ਜਦੋਂ ਵੀ ਆਏ ਹੈ ਉਹਨਾਂ ਨੇ ਮਤਲਬ ਖੇਡਾਂ ਦੇ ਪ੍ਰੋਤਸਾਹਨ ਲਈ ਹੀ ਗੱਲ ਕੀਤੀ ਹੈ। ਅੱਜ ਉਹ ਸਾਡੇ 'ਚ ਨਹੀਂ ਰਹੇ, ਮੈਂ ਉਹਨਾਂ ਦੀ ਆਤਮਾ ਨੂੰ ਨਿੱਘੀ ਸ਼ਰਧਾਂਜਲੀ ਦਿੰਦਾ। ਇਸ ਤੋਂ ਇਲਾਵਾ ਸਵਰਗੀ ਸਰਦਾਰ ਚੇਤਾ ਸਿੰਘ ਜੀ ਦੇ ਕਲੱਬ ਦੇ ਸਮੂਹ ਮੈਂਬਰ ਸਾਹਿਬਾਨ ਤੇ ਪ੍ਰਧਾਨ ਜੀ ਨੂੰ ਮੈਂ ਇਸ ਗੱਲ ਦੀ ਬੇਨਤੀ ਤੇ ਅਪੀਲ ਕਰਦਾ ਵੀ ਆਪਾਂ ਸਾਰੇ ਜਿਹੜੇ ਹੈਗੇ ਆ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਲਾਈਏ, ਤਾਂ ਕਿ ਆਪਾਂ ਇੱਕ ਸਿਹਤਮੰਦ ਸਮਾਜ ਦੀ ਜਿਹੜੀ ਸਿਰਜਣਾ ਕਰ ਸਕੀਏ। ਤੇ ਮੈਂ ਉਮੀਦ ਕਰਦਾ ਕਿ ਅੱਗੇ ਵੀ ਇਹ ਉਪਰਾਲੇ ਪ੍ਰਧਾਨ ਜੀ ਵੱਲੋਂ ਤੇ ਉਹਨਾਂ ਦੇ ਕਲੱਬ ਮੈਂਬਰਾਂ ਵੱਲੋਂ ਜਾਰੀ ਰਹਿਣਗੇ। ਧੰਨਵਾਦ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਚੇਤਾ ਸਿੰਘ ਜੀ ਰਿਟਾਇਰਡ D S P ਦੀ ਯਾਦ ਦੇ ਵਿੱਚ ਅੱਜ ਇਹ ਕਬੱਡੀ ਲੀਗ ਜਿਹੜੀ ਉਹਨਾਂ ਦੇ ਸੁਪੁੱਤਰ ਸਤਿੰਦਰਪਾਲ ਸਿੰਘ ਜੀ, ਪ੍ਰਧਾਨ ਵਕੀਲ ਐਸੋਸੀਏਸ਼ਨ ਤਲਵੰਡੀ ਸਾਬੋ, ਦਵਿੰਦਰ ਸੂਬਾ ਜੀ ਐਮਸੀ ਸਾਹਿਬਾਨ, ਹਰਬੰਸ ਜੀ ਸਾਬਕਾ ਪ੍ਰਧਾਨ ਨਗਰ ਕੌਂਸਲ, ਹੋਰ ਸਾਡੇ ਜਿੰਨੇ ਵੀ ਪਤਵੰਤੇ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਵਿੱਚ ਸਹਿਯੋਗ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿ ਐਡਾ ਵਧੀਆ ਸ਼ਲਾਘਾਯੋਗ ਉਪਰਾਲਾ ਜਿਹੜਾ ਉਹਨਾਂ ਨੇ ਕੀਤਾ ਹੈ। ਸੋ ਪਿਛਲੇ ਦਿਨਾਂ ਤੋਂ ਪੰਜਾਬ ਸਰਕਾਰ ਦੁਆਰਾ, ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਇੱਕ ਮੁਹਿੰਮ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਉਹਨਾਂ ਦਾ ਉਦੇਸ਼ ਹੈ, ਉਹਨਾਂ ਦਾ ਟੀਚਾ ਹੈ ਕਿ ਆਪਾਂ ਨੌਜਵਾਨਾਂ ਨੂੰ ਵੱਧ ਤੋਂ ਵੱਧ ਜਿਹੜਾ ਗਰਾਊਂਡਾਂ ਵੱਲ ਲੈ ਕੇ ਜਾਈਏ। ਜੇਕਰ ਖਿਡਾਰੀ ਨੌਜਵਾਨ ਗਰਾਊਂਡ ਵਿੱਚ ਆ ਕੇ ਮਿਹਨਤਾਂ ਕਰਨਗੇ ਤਾਂ ਨਸ਼ਿਆਂ ਤੋਂ ਦੂਰ ਰਹਿਣਗੇ, ਜਿਸ ਦੇ ਤਹਿਤ ਸਾਡੇ ਹਲਕੇ ਦੇ ਐਮਐਲਏ ਪ੍ਰੋਫੈਸਰ ਬਲਜਿੰਦਰ ਕੌਰ ਜੀ ਦੇ ਯਤਨਾਂ ਸਦਕਾ ਹਲਕਾ ਤਲਵੰਡੀ ਸਾਬੋ ਦੇ ਵਿੱਚ ਕਰੀਬ ਬਾਰਾਂ ਕਰੋੜ ਰੁਪਈਆ ਜਿਹੜਾ ਪਿੰਡਾਂ ਦੇ ਵਿੱਚ ਗਰਾਊਂਡਾਂ ਲਈ ਆਇਆ। ਸੋ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕਰ ਰਹੇ ਨੇ, ਨੌਜਵਾਨਾਂ ਨੂੰ ਖੇਡਾਂ ਵੱਲ ਲਾ ਰਹੇ ਨੇ। ਪੰਚਾਇਤ ਵਿਭਾਗ ਵੱਲੋਂ ਵੀ ਖਿਡਾਰੀਆਂ ਨੂੰ ਜਿਹੜੀਆਂ ਸਪੋਰਟਸ ਕਿੱਟਾਂ ਵੰਡੀਆਂ ਜਾ ਰਹੀਆਂ ਨੇ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇੱਥੋਂ ਦੀ ਸਮੁੱਚੀ ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ ਹੈ, ਟੂਰਨਾਮੈਂਟ ਕਰਵਾਇਆ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਨਗਰ ਕੌਂਸਲ ਤਲਵੰਡੀ ਸਾਬੋ ਵੱਲੋਂ ਜੋ ਵੀ ਇਸ ਗਰਾਊਂਡ ਨੂੰ ਬਣਾਉਣ ਦੇ ਵਿੱਚ ਕੋਈ ਮਦਦ ਦੀ ਲੋੜ ਹੋਊਗੀ, ਉਹ ਹਰ ਸਮੇਂ ਅਸੀਂ ਤਿਆਰ ਹਾਂ ਇਹਨਾਂ ਦੀ ਮਦਦ ਕਰਨ ਲਈ। ਚੌਵੀ ਘੰਟੇ ਇਹਨਾਂ ਦੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਹਾਂ। ਸੋ ਜਿੰਨੀਆਂ ਵੀ ਟੀਮਾਂ ਇੱਥੇ ਆਈਆਂ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ। ਸਮੂਹ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਇੱਥੇ ਬੁਲਾਇਆ, ਇਸ ਕਾਬਲ ਸਮਝਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਕਸਦ ਸਿਰਫ ਇੰਨਾ ਸੀ, ਮੈਂ ਆਪਣੇ ਪਿਤਾ ਜੀ ਦੀ ਯਾਦ 'ਚ ਟੂਰਨਾਮੈਂਟ ਕਰਾਉਣਾ ਚਾਹੁੰਦਾ ਸੀ ਤਾਂ ਕਿ ਉਹਨਾਂ ਦਾ ਨਾਮ ਤਲਵੰਡੀ ਸਾਬੋ ਦੇ ਵਿੱਚ ਚੱਲਦਾ ਰਹੇ, ਕਿਉਂਕਿ ਉਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਰਿਟਾਇਰ ਹੋਣ ਤੋਂ ਬਾਅਦ ਇਸ ਗਰਾਊਂਡ ਦੀ ਸੇਵਾ ਕੀਤੀ ਹੈ, ਪਲੇਅਰਾਂ ਨੂੰ ਪੈਦਾ ਕੀਤਾ ਗਾ, ਗਰੀਬ ਬੱਚਿਆਂ ਨੂੰ ਡਾਈਟ ਦਿੱਤੀ ਹੈ। ਉਹੀ ਮਕਸਦ ਨਾਲ ਅਸੀਂ ਉਹ ਲਈ ਅੱਗੇ ਤੋਰਨਾ ਚਾਹੁੰਦੇ ਸੀ ਤਾਂ ਜੋ ਪੰਜਾਬ ਦੀ ਨੌਜਵਾਨੀ ਨਸ਼ਿਆਂ ਤੋਂ ਬਚ ਸਕੇ, ਖੇਡਾਂ ਨੂੰ ਪ੍ਰੇਰਿਤ ਹੋ ਸਕੇ।
ਕਿਸ ਤਰ੍ਹਾਂ ਦੀ ਮੰਗ ਰੱਖੀ ਹੈ ਸਟੇਟ ਤੋਂ ਅਕਾਲੀ ਦਲ ਵੱਲੋਂ ਮੰਗ ਰੱਖੀ ਗਈ ਹੈ ਉਹਨਾਂ ਦਾ ਗਰਾਊਂਡ ਬਣਾਉਣ?
ਸਾਡਾ ਸਿਰਫ ਇੱਕੋ ਮੰਗ ਹੈ, ਤਲਵੰਡੀ ਸਾਬੋ ਦੇ ਵਿੱਚ ਤਲਵੰਡੀ ਸਾਬੋ ਦੇ ਲੋਕਾਂ ਕੋਲੇ ਕੋਈ ਗਰਾਊਂਡ ਨਹੀਂ। ਅਸੀਂ ਸਰਕਾਰ ਕੋਲੋਂ ਇਹੀ ਮੰਗ ਮੰਗਦੇ ਹਾਂ ਵੀ ਤਲਵੰਡੀ ਸਾਬੋ ਦਾ ਆਪਦਾ ਗਰਾਊਂਡ ਹੋਵੇ, ਜਿੱਥੇ ਬੱਚਿਆਂ ਨੂੰ ਜਾਣ 'ਚ ਕੋਈ ਰੋਕ ਟੋਕ ਨਾ ਹੋਵੇ। ਸਿਰਫ ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਕੋਲ ਪਿਛਲੇ ਲੰਮੇ ਸਮੇਂ ਤੋਂ, ਤੇ ਇਸ ਮੰਗ ਲਈ ਸਾਨੂੰ ਸੰਘਰਸ਼ ਕਰਨਾ ਪਿਆ ਤੇ ਅਸੀਂ ਸੰਘਰਸ਼ ਵੀ ਕਰਾਂਗੇ।
ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਟੂਰਨਾਮੈਂਟ 'ਚ ਸਾਹਿਬ ਆਏ, ਬਾਬਾ ਜੀ ਆਏ, ਉਹਨਾਂ ਕੋਲ
ਬਹੁਤ ਵਧੀਆ ਸਹਿਯੋਗ ਦਿੱਤਾ। ਸਾਡੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਜੀ ਧਨੌਲਾ ਜੀ ਸਾਡੇ ਕੋਲ ਪਹੁੰਚੇ। ਉਹਨਾਂ ਨੇ ਵੀ ਨਸ਼ੇ ਤੋਂ ਬਚਣ ਲਈ ਨੌਜਵਾਨਾਂ ਨੂੰ ਸੁਨੇਹਾ ਦਿੱਤਾ। ਸਾਡੇ ਹਲਕੇ ਦੇ ਹਲਕਾ ਇੰਚਾਰਜ ਰਵੀਪ੍ਰੀਤ ਸਿੰਘ ਸਿੱਧੂ ਜੀ ਵੀ ਪਹੁੰਚੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਬਾਬਾ ਕਾਕਾ ਜੀ ਮਸਤੂਆਣੇ ਵਾਲੇ, ਜਿਨ੍ਹਾਂ ਨੇ ਲੰਗਰ ਦਾ ਹੋਰ ਸਾਰੇ ਪ੍ਰਬੰਧ 'ਚ ਸਾਡਾ ਸਾਥ ਦਿੱਤਾ। ਨਗਰ ਪੰਚਾਇਤ Talwandi sabo ਦੇ ਪ੍ਰਧਾਨ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਕੋਆਰਡੀਨੇਟਰ ਹਰਜੀਤ ਸਿੰਘ, ਯੁੱਧ ਨਸ਼ਾ ਵਿਰੁੱਧ ਦਾ ਜੋ ਹਲਕਾ ਇੰਚਾਰਜ ਆ, ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਗਰਾਊਂਡ ਬਣਾਉਣ ਦੇ ਵਿੱਚ ਬਹੁਤ ਤਹਿ ਦਿਲੀ ਨਾਲ ਉਸ ਮੁੰਡੇ ਨੇ ਕੰਮ ਕੀਤਾ। ਪ੍ਰਸ਼ਾਸਨ ਵੱਲੋਂ ਵੀ ਬਹੁਤ ਸਾਥ ਦਿੱਤਾ ਗਿਆ। ਡਿਪਟੀ ਸਾਹਿਬ ਸਾਡੇ ਸਨੇਹੀ ਸਾਹਿਬ ਇੱਥੇ ਸਾਡੇ ਕੋਲ ਵਿਸ਼ੇਸ਼ ਤੌਰ ਤੇ ਸਮਾਂ ਕੱਢ ਕੇ ਆਏ ਤੇ ਸੁਨੇਹਾ ਦਿੱਤਾ ਵੀ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਣਾ ਚਾਹੀਦਾ। ਸਾਰੀਆਂ ਸਮੁੱਚੀਆਂ ਸ਼ਖਸੀਅਤਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਜੋ ਸਾਡੇ ਛੋਟੇ ਜਿਹੇ ਸੱਦੇ ਤੇ ਛੋਟੇ ਜਿਹੇ ਪ੍ਰੋਗਰਾਮ 'ਚ ਪਹੁੰਚੇ।